Anant Ambani ਤੇ Radhika Merchant ਦਾ ਵਿਆਹ ਬਾਰਾਂ ਤਰੀਕ ਨੂੰ ਹੋਣ ਜਾ ਰਿਹਾ, ਜਿਸ ਨੂੰ ਲੈ ਕੇ ਸੁਪਰਸਟਾਰ, ਹਾਲੀਵੁੱਡ ਸਟਾਰ ਅਤੇ ਬਾਲੀਵੁੱਡ ਦੇ ਕਈ ਸਟਾਰਾਂ ਨੂੰ ਇਸ ਦੇ ਨਿਯੋਤੇ ਭੇਜੇ ਗਏ ਆ। ਸੋ ਅੰਮ੍ਰਿਤਸਰ ਦੇ ਆਰਟਿਸਟ ਰੂਬਲ ਦੁਆਰਾ ਇੱਕ ਤਸਵੀਰ ਜ਼ਰੂਰ ਬਣਾਈ ਗਈ ਹੈ। ਉਹਨਾਂ ਦੀ ਇੱਛਾ ਹੈ ਕਿ ਇਸ ਤਸਵੀਰ ਨੂੰ Anant Ambani ਤੇ Radhika Merchant ਨੂੰ ਉਹਨਾਂ ਦੇ ਵਿਆਹ ਦੇ ਤੋਹਫੇ ਦੇ ਤੌ- ਤੌਰ ਤੇ ਭੇਜੀ ਜਾਏਗੀ। ਫਾਈਨਲ ਟੱਚਿਸ ਇਸ ਤਸਵੀਰ ਨੂੰ ਦਿੱਤਾ ਜਾ ਰਿਹਾ ਰੂਬਲ ਵੱਲੋਂ। ਇਸ ਤੋਂ ਪਹਿਲਾਂ ਰੂਬਲ ਦੀ ਗੱਲ ਕਰੀਏ ਤਾਂ ਰੂਬਲ ਵੱਲੋਂ ਕਈ ਇਹੋ ਜਿਹੀ ਤਸਵੀਰਾਂ ਬਣਾ ਕੇ ਫਿਲਮ ਸਟਾਰਾਂ ਨੂੰ ਭੇਜੀਆਂ ਜਾ ਚੁੱਕੀਆਂ, ਜਿਵੇਂ ਐਸ਼ਵਰਿਆ ਰਾਏ, ਅਭਿਸ਼ੇਕ ਬੱਚਨ, ਕਰੀਨਾ ਕਪੂਰ, ਸੈਫ ਅਲੀ ਖਾਨ ਨੂੰ ਤੋਹਫੇ ਦੇ ਤੌਰ ਤੇ ਉਹਨਾਂ ਦੀ ਤਸਵੀਰਾਂ ਜ਼ਰੂਰ ਵਿਆਹ ਤੋਂ ਬਾਅਦ ਭੇਜੀਆਂ ਗਈਆਂ। ਸੋ ਰੂਬਲ ਨਾਲ ਗੱਲ ਕਰਾਂਗੇ। ਰੂਬਲ ਜੀ, ਫਾਈਨਲ ਟੱਚਿਸ ਦਿੱਤੇ ਜਾ ਰਹੇ ਹੈ, ਮੂੰਹ ਬੋਲਦੀ ਤਸਵੀਰ ਹੈ, ਕਿੰਨਾ ਸਮਾਂ ਲੱਗਾ ਇਸ ਤਸਵੀਰ ਨੂੰ ਤੇ ਕੀ ਇੱਛਾ ਕੀ ਹੈ?
ਸਰ, ਪਰਸੋਂ Anant Ambani ਅਤੇ Radhika Merchant ਦਾ ਵਿਆਹ ਹੋਣ ਜਾ ਰਿਹਾ ਅਤੇ ਮੈਂ ਉਸ ਮੌਕੇ 'ਤੇ ਆਪਣੀ ਇੱਕ PAINTING ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤੀ ਆ ਅਤੇ ਮੈਂ ਚਾਹੁੰਦਾ ਇਹ PAINTING Ambani house ਦੇ ਵਿੱਚ ਲੱਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਮੈਂ ਐਸ਼ਵਰਿਆ, ਅਭਿਸ਼ੇਕ ਬੱਚਨ ਜੀ ਦੀ PAINTING ਕਪਲ ਬਣਾਈ ਸੀ ਜਦੋਂ ਉਹਨਾਂ ਦਾ ਵਿਆਹ ਹੋਇਆ ਸੀ, ਅਤੇ ਜਦੋਂ ਅੰਮ੍ਰਿਤਸਰ ਵਿਜ਼ਿਟ 'ਤੇ ਅਭਿਸ਼ੇਕ ਬੱਚਨ ਆਏ ਅਤੇ ਮੈਂ ਉਹਨਾਂ ਨੂੰ ਪਰਸਨਲੀ PAINTING ਦਿੱਤੀ ਸੀ ਅਤੇ ਉਹਨਾਂ ਨੇ ਮੈਨੂੰ ਬੜਾ ਐਪਰੀਸ਼ੀਏਟ ਕੀਤਾ। ਸੈਫ ਅਲੀ ਖਾਨ, ਕਰੀਨਾ ਕਪੂਰ, ਇਹ ਸ਼ਿਲਪਾ ਸ਼ੈਟੀ, ਰਾਜ ਕੁੰਦਰਾ, ਉਹ ਵੀ ਜਦੋਂ ਅੰਮ੍ਰਿਤਸਰ ਵਿਜ਼ਿਟ 'ਤੇ ਆਏ ਸੀ, ਦੋ ਸਾਲ ਬਾਅਦ ਆਏ ਸੀ ਸ਼ਿਲਪਾ ਸ਼ੈਟੀ, ਅਤੇ ਮੈਂ ਉਹਨਾਂ ਨੂੰ ਗਿਫਟ ਕੀਤੀ ਸੀ PAINTING. ਅਤੇ ਮੇਰੀ ਤਮੰਨਾ ਵੀ ਹੈਗੀ ਆ ਕਿ ਜੇ ਅੰਮ੍ਰਿਤਸਰ ਵਿਜ਼ਿਟ 'ਤੇ ਗੋਲਡਨ ਟੈਂਪਲ ਮੱਥਾ ਟੇਕਣ ਆਉਂਦੇ ਤਾਂ ਮੈਂ ਉਹਨਾਂ ਨੂੰ ਪਰਸਨਲੀ PAINTING ਦੇਵਾਂ, ਅਗਰ ਨਹੀਂ ਤਾਂ ਮੈਂ ਇਹਨਾਂ ਨੂੰ ਇਹ ਬਾਏ ਕੋਰੀਅਰ ਕਰਾਂਗਾ PAINTING.
ਇਸ ਤੋਂ ਪਹਿਲਾਂ ਤੁਸੀਂ ਦੱਸਿਆ ਤੁਸੀਂ ਬਹੁਤ ਤਸਵੀਰਾਂ ਬਣਾ ਚੁੱਕੇ ਹੋ, ਇੱਕ ਇੱਕ ਹੋਰ ਤਸਵੀਰ ਲੱਗੀ ਹੈ ਜਿਹੜੀ ਤੁਸੀਂ ਆਪ ਬਣਾਈ ਹੈ, ਸੌ ਕਲਾਕਾਰਾਂ ਦੀ ਤਸਵੀਰਾਂ ਵਾ, ਕਦੋਂ ਬਣਾਈਆਂ ਸੀ ਇਹ ਤਸਵੀਰ?
ਸਰ, ਇਹ ਬੋਲੀਵੁੱਡ ਦੀ ਮੈਂ ਜਿਹੜਾ ਇਤਿਹਾਸ ਬਣਾਇਆ ਸੀ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਬਣਾਇਆ ਸੀ, ਜਦੋਂ ਬੋਲੀਵੁੱਡ ਦੇ ਸੌ ਸਾਲ ਹੋਏ ਸੀ, ਅਤੇ ਮੈਂ ਪੂਰਾ ਇਤਿਹਾਸ ਬਣਾਇਆ ਦਾਦਾ ਸਾਹਿਬ ਫਾਲਕੇ ਤੋਂ ਲੈ ਕੇ ਆਸ਼ਕੀ ਟੂ ਤੱਕ, ਦੋ ਹਜ਼ਾਰ ਤੇਰ੍ਹਾਂ ਤੱਕ ਪੂਰਾ ਮੈਂ ਇਤਿਹਾਸ ਕਵਰ ਕੀਤਾ ਸੀ ਅਤੇ ਇਹ India Book of Records, Asia Book of Records ਦੇ ਵਿੱਚ ਵੀ ਨਾਮ ਦਰਜ ਆ। ਅਤੇ ਇਸ ਤੋਂ ਇਲਾਵਾ ਹੋਲੀਵੁੱਡ ਦਾ ਜਦੋਂ ਓਸਕਰ ਅਵਾਰਡਸ ਹੋਏ ਸੀ, ਉਦੋਂ ਵੀ ਮੈਂ ਸੌ ਕਲਾਕਾਰਾਂ ਦੀ PAINTING ਬਣਾਈ ਸੀ ਅਤੇ ਛਿਆਲੀ ਰਾਸ਼ਟਰਪਤੀ ਬਣਾਏ ਅਮਰੀ ਅਮਰੀਕਾ ਦੇ, ਅਤੇ ਜਿਹੜੇ ਇੰਡੀਆ ਦੀ ਹੁਣ ਇਲੈਕਸ਼ਨ ਹੋਈ ਆ ਉਹਦੇ ਵਿੱਚ ਵੀ ਮੈਂ ਇੰਡੀਆ ਦੇ ਸਾਰੇ ਪ੍ਰਾਈਮ ਮਿਨਿਸਟਰ ਬਣਾਏ।
Anant Ambani ਦੀ ਤਸਵੀਰ ਨੂੰ ਕਿੰਨਾ ਸਮਾਂ ਲੱਗਾ, ਕੁੱਲ ਕਿੰਨਾ ਟਾਈਮ ਲੱਗਾ, ਕਿਵੇਂ ਮਨ ਦੇ ਵਿੱਚ ਆਇਆ ਤੁਹਾਡੇ?
ਸਰ, ਇੰਡੀਆ ਦੇ ਵਿੱਚ ਇੱਕ ਸ਼ਾਹੀ ਸ਼ਾਦੀ ਹੋਣ ਜਾ ਰਹੀ ਆ, ਰੋਇਲ ਵੈਡਿੰਗ ਆ ਬਹੁਤ ਵੱਡੀ, ਜਿਸ ਤਰ੍ਹਾਂ ਕਿ ਮੈਂ ਬੋਲੀਵੁੱਡ ਸਟਾਰਸ ਦੀ ਵੀ PAINTING ਬਣਾਈ ਆ, ਅਤੇ ਇਹ ਮੈਂ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਹੋਲੀਵੁੱਡ ਅਗਰ ਗੱਲ ਕੀਤੀ ਜਾਵੇ, ਹੋਲੀਵੁੱਡ ਦੇ ਕਲਾਕਾਰ ਆ ਰਹੇ ਨੇ, ਕ੍ਰਿਕਟਰਸ ਆ ਰਹੇ ਨੇ, ਲੀਡਰਸ ਆ ਰਹੇ ਨੇ, ਇੰਨੇ ਵੱਡੇ ਵੱਡੇ ਲੋਕਾਂ ਨੂੰ ਨਿਯੋਤਾ ਮਿਲਿਆ, ਅਤੇ ਮੈਂ ਵੀ ਇੱਕ ਆਪਣੇ PAINTING ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤੀ ਆ, ਕਿਉਂਕਿ ਇਸ ਤੋਂ ਪਹਿਲਾਂ ਵੀ ਮੈਂ ਬ੍ਰਿਟਨ ਦੇ ਰਾਜਕੁਮਾਰ ਉਹਨਾਂ ਦੀ ਪ੍ਰਿੰਸ ਹੈਰੀ ਦੀ PAINTING ਬਣਾਈ ਸੀ ਅਤੇ ਉਹਨਾਂ ਦੇ ਬ੍ਰਦਰ ਦੀ ਵੀ PAINTING ਬਣਾਈ ਸੀ।
ਇਸ ਨੂੰ ਕਿੰਨਾ ਸਮਾਂ ਲੱਗਾ, ਕਿੰਨੇ ਬਾਏ ਕਿੰਨੇ ਦੀ ਹੈ?
ਸਰ, ਇਹ PAINTING ਦਾ ਜਿਹੜਾ ਸਾਈਜ਼ ਆ five feet by six feet painting the total size ਆ, ਅਤੇ ਇਹ ਅਕਰੈਲਿਕ ਕਲਰਸ ਦੇ ਨਾਲ ਬਣਾਈ। ਇਹਨੂੰ ਟੋਟਲ ਬਾਈ ਦਿਨ ਲੱਗੇ PAINTING ਨੂੰ ਬਣਾਉਣ ਦੇ ਵਿੱਚ। ਅੱਜ ਇਹਨੂੰ ਮੈਂ PAINTING ਨੂੰ ਫਾਈਨਲ ਟੱਚਸ ਦੇ ਰਿਹਾ।
ਸੋ ਬਿਲਕੁਲ PAINTING ਨੂੰ ਫਾਈਨਲ ਟੱਚਿਸ ਦੇ ਰਹੇ ਆ, ਬਾਈ ਦਿਨ ਇਸ PAINTING ਨੂੰ ਬਣਾਉਣ ਤੇ ਲੱਗੇ। ਮੂੰਹ ਬੋਲਦੀ ਤਸਵੀਰ ਜ਼ਰੂਰ ਹੈ Anant Ambani ਅਤੇ Radhika Merchant ਦੀ, ਤੇ ਆਰਟਿਸਟ ਰੂਬਲ ਦੀ ਇੱਛਾ ਵਾ ਕਿ ਇਸ ਤਸਵੀਰ ਨੂੰ ਉਹਨਾਂ ਨੂੰ ਤੋਹਫੇ ਦੇ ਤੌਰ ਤੇ, ਉਹਨਾਂ ਦੇ ਵਿਆਹ ਤੋਂ ਬਾਅਦ ਤੋਹਫੇ ਦੇ ਤੌਰ ਤੇ ਭੇਜਿਆ ਜਾਵੇਗਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।